ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਆਮ ਲੋਕਾਂ ਵੱਲੋਂ ਸਰਕਾਰਾਂ ਨੂੰ ਘੇਰਿਆ ਜਾਂਦਾ ਹੈ ਬੇਰੁਜ਼ਗਾਰੀ ਨੂੰ ਲੈ ਕੇ, ਉੱਥੇ ਹੀ ਤੇ ਕਿਤੇ ਨਾ ਕਿਤੇ MP ਸਰਬਜੀਤ ਸਿੰਘ ਖਾਲਸਾ ਵੱਲੋਂ, ਉਹਨਾਂ ਦੀ ਪਤਨੀ ਵੱਲੋਂ ਬਿਆਨ ਦਿੱਤਾ ਗਿਆ ਹੈ, ਸਿੱਖ ਜਿਹੜੇ ਹੈਗੇ ਆ ਉਹ ਜ਼ਿਆਦਾ ਤੋਂ ਜ਼ਿਆਦਾ ਬੱਚੇ ਪੈਦਾ ਕਰਨ, ਚਾਰ ਬੱਚੇ ਘੱਟੋ ਘੱਟ ਪੈਦਾ ਕਰਨ।
ਹੁਣ ਤਾਂ ਇਹ ਹੋ ਗਿਆ ਵੀ ਇੱਕ ਹੀ ਹੈ ਬੱਚਾ, ਵੀ ਘੱਟੋ ਘੱਟ ਚਾਰ ਬੱਚੇ ਚਾਹੀਦੇ ਆ।
MP ਸਾਹਿਬ ਕਹਿੰਦੇ ਆ ਉਹਨਾਂ ਨੂੰ ਤਾਂ ਤਨਖਾਹ ਵੀ ਆਉਂਦੀ ਹੈ, ਜਿਵੇਂ ਰਿਟਾਇਰ ਹੋ ਗਏ ਤਾਂ ਉਹਨਾਂ ਨੂੰ ਪੈਨਸ਼ਨ ਵੀ ਆਊਗੀ। ਅਸੀਂ ਤਾਂ ਦਿਹਾੜੀ ਦੱਪੇ ਵਾਲੇ ਆ, ਸਾਨੂੰ ਤਾਂ ਉਹੀ ਸ਼ਾਮ ਨੂੰ ਤਾਜ਼ਾ ਤਾਜ਼ਾ ਖੂਹ ਖੂਹ ਪੱਟਣਾ ਤੇ ਤਾਜ਼ਾ ਹੀ ਪਾਣੀ ਪੀਣਾ, ਸਾਡਾ ਤਾਂ ਉਹ ਹਿਸਾਬ ਆ।
ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਉਹਨਾਂ ਬੱਚਿਆਂ ਨੂੰ ਜੇ ਚਾਰ ਜੰਮੇ ਆ, ਜੇ ਤੁਹਾਡੇ ਕਹਿਣ ਤੇ ਜੇ ਲੋਕ ਜੰਮ ਲੈਣੇ ਚਾਰ ਚਾਰ ਬੱਚੇ, ਉਹਨਾਂ ਬੱਚਿਆਂ ਨੂੰ ਰੁਜ਼ਗਾਰ ਤੇ ਰੋਟੀ ਕੌਣ ਦੇਊਗਾ? ਤੁਹਾਡਾ ਬਾਪੂ ਦੇਊਗਾ?
ਘੱਟੋ ਘੱਟ ਚਾਰ ਬੱਚੇ ਚਾਹੀਦੇ।
ਕਿਸ ਤਰ੍ਹਾਂ ਲੱਗਦਾ ਕਿ ਫਿਰ ਉਹਦੇ ਨਾਲ ਫਿਰ ਕੀ ਲੱਗਦਾ ਵੀ ਤੁਹਾਡੇ ਜਿਹੜਾ ਹੈਗਾ ਕਾਫੀ ਜਿਹੜੀ ਹੈਗੀ ਆ ਗਰੋਥ ਵਧੂਗੀ?
ਗਰੋਥ ਹਾਂ।
MP ਸਾਹਿਬ ਜਿਸ ਹਿਸਾਬ ਨਾਲ ਕਹਿ ਰਹੇ ਆ, ਮਿਡਲ ਕਲਾਸ ਤਾਂ ਬਸ ਇੱਕ ਦੋ ਹੀ ਜੰਮ ਸਕਦਾ। ਬੱਚੇ ਜਿਵੇਂ ਜੰਮਣ ਦੇ ਕਹਿ ਰਹੇ ਆ ਤੇ ਬੱਚਿਆਂ ਦੀ ਫੇਵਰ ਵਾਸਤੇ ਸਰਕਾਰ ਦਵੇ ਕੁਛ, ਫਿਰ ਤਾਂ ਅਸੀਂ ਜੰਮ ਦਾਂਗੇ ਹੋਰ ਵੀ।
ਤੁਸੀਂ ਸਹਿਮਤ ਹੋ ਇਹਦੇ ਨਾਲ?
ਮੈਂ ਇਹਦੇ ਨਾਲ ਸਹਿਮਤ ਹੈ ਜੀ, ਜੋ ਤੁਹਾਨੂੰ ਕਹੀ ਹੈ ਗੱਲ ਵੀ ਚਾਰ ਬੱਚੇ ਚਾਹੀਦੇ ਸੀ।
ਪਹਿਲਾਂ ਤਾਂ ਤੁਹਾਡੇ ਨਾਲੋਂ ਵੀ ਜ਼ਿਆਦਾ ਗਰੀਬ ਸੀ, ਉਹਨਾਂ ਦੇ ਦਸ ਦਸ ਬਾਰਾਂ ਬਾਰਾਂ ਬੱਚੇ ਹੁੰਦੇ ਸੀਗੇ।
ਉਹ ਸਮਾਂ ਹੋਰ ਸੀ।
ਰੁਜ਼ਗਾਰ ਵੀ ਚਾਹੀਦਾ ਨਾ, ਕਹਿੰਦੇ ਬੱਚੇ ਜੰਮ ਕੇ ਸੜਕਾਂ ਤੇ ਥੋੜ੍ਹ ਫਿਰਦੇ ਨੇ ਆ, ਉਹਨਾਂ ਨੂੰ ਐਜੂਕੇਸ਼ਨ ਵੀ ਚਾਹੀਦੀ ਆ, ਰੁਜ਼ਗਾਰ ਵੀ ਚਾਹੀਦਾ, ਉਹਨਾਂ ਦਾ ਪਾਲਣ ਪੋਸ਼ਣ ਵੀ ਚਾਹੀਦਾ।
ਆਪ ਤੂੰ ਜੰਮਦਾ ਨਹੀਂ, ਤੇਰੇ ਵਰਗੇ ਹੋਰ ਪੰਜਾਹ ਤੁਰੇ ਫਿਰਦੇ ਆ।
ਸਾਰਾ ਕੁਝ ਘਰ ਦਾ ਹੀ ਹੁੰਦਾ ਸੀ, ਪਸ਼ੂ ਡੰਗਰ ਸਾਰੇ ਆਪਦੇ ਹੀ ਹੁੰਦੇ ਸੀ, ਕੋਈ ਸਬਜ਼ੀ ਦਾ ਨਹੀਂ ਸੀ, ਕੋਈ ਕੋਈ ਚੀਜ਼ ਮੁ- ਕੋਈ ਚੀਜ਼ ਚੀਜ਼ ਵੀ ਮੁੱਲ ਦੀ ਨਹੀਂ ਸੀ ਪਹਿਲਾਂ ਪਹਿਲਾਂ ਵਾਲੇ ਜ਼ਮਾਨੇ 'ਚ, ਤਾਂ ਉਹ ਜੰਮੀ ਤੁਰੀ ਜਾਂਦੇ ਸੀ।
ਕਦੇ ਕਹਿੰਦੇ ਪ੍ਰਵਾਸੀ ਭਜਾਓ, ਕਦੇ ਕਹਿੰਦੇ ਚਾਰ ਜ- ਬੱਚੇ ਜੰਮੋ। ਯਾਰ ਮਜ਼ਾਕ ਬਣਾ ਕੇ ਰੱਖਦਾ ਹਿੰਦੁਸਤਾਨ ਨੂੰ ਇਹਨਾਂ ਨੇ।
ਪੰਜਾਬ ਦੇ ਲਈ ਗੰਭੀਰ ਵਿਸ਼ਾ ਖੜਾ ਹੋ ਚੁੱਕਿਆ ਹੈ। ਜੋ ਗਰੀਬ ਵਰਗ, ਮਜ਼੍ਹਬੀ ਸਿੱਖ ਵਰਗ, ਦੂਸਰਾ ਵਰਗ, ਉਹ ਕ੍ਰਿਸਚਨ ਧਰਮ ਜਿਹੜਾ ਅਪਣਾ ਰਿਹਾ ਹੈ। ਚਾਰ ਬੱਚਿਆਂ ਦੇ ਅਸੀਂ ਪਾਲਣ ਪੋਸ਼ਣ ਨਹੀਂ ਕਰ ਸਕਦੇ।
ਸਾਡਾ ਦੇਸ਼ ਵਰਲਡ ਨੂੰ ਕ੍ਰਾਸ ਕਰ ਗਿਆ ਜਨਸੰਖਿਆ ਦੇ ਵਿੱਚ। ਮੈਂ ਤਾਂ ਸਰਕਾਰ, ਕੇਂਦਰ ਸਰਕਾਰ ਤੋਂ ਵਾਰ-ਵਾਰ ਇਹੀ ਮੰਗ ਕਰੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜਨਸੰਖਿਆ ਨਿਯੰਤਰਣ ਬਿੱਲ ਲੈ ਕੇ ਆਓ ਤਾਂ ਕਿ ਹਿੰਦੁਸਤਾਨ ਦੀ ਆਬਾਦੀ ਨੂੰ ਘਟਾਇਆ ਜਾ ਸਕੇ।
ਜਿਹੜੇ ਪਿੰਡਾਂ ਦੇ ਪਿੰਡ ਈਸਾਈ ਬਣ ਚੁੱਕੇ ਹੈ ਔਰ ਇਸ ਵੱਲ ਹੁਣ ਇਹ ਜਿਹੜੀ ਮ- ਮ- ਮਾਲਵੇ ਵੱਲ ਵੀ ਜਿਹੜਾ ਵੱਧਦਾ ਜਾ ਰਿਹਾ ਹੈ ਔਰ ਮੇਰੇ ਖਿਆਲ ਸ਼ਾਇਦ ਕੋਈ ਐਸਾ ਪਿੰਡ ਨਹੀਂ ਜਿੱਥੇ ਕੋਈ ਚਰਚ ਜਿਹੜੀ ਹੈ ਉਹ ਨਹੀਂ ਬਣੀ।
ਉਹ ਬੱਚੇ ਜਦੋਂ ਦੋ ਜਾਂ ਤਿੰਨ ਦੀ ਗੱਲ ਹੁੰਦੀ ਸੀ, ਦੋ ਤੇ ਲੈ ਆਏ ਸਿਆਣੇ ਬੰਦੇ। ਉਸ ਤੋਂ ਜ਼ਿਆਦਾ ਸਿਆਣੇ ਬੰਦੇ ਕਹਿੰਦਾ ਜੀ ਬੱਚਿਆਂ ਤੋਂ ਕੀ ਕਰਾਉਣਾ, ਬੱਚਾ ਤਾਂ ਇੱਕ ਹੀ ਬਹੁਤ ਹੈ। ਨਾਲ ਇਹ ਵੀ ਕਹਿ ਦਿੰਦੇ ਜਿਹਨੇ ਸੇਵਾ ਕਰਨੀ ਹੈ ਤਾਂ ਇੱਕ ਹੀ ਕਰ ਦੂਗਾ। ਅਗਾਂਹ ਇੱਕ ਤੇ ਆ ਗਏ, ਇੱਕ ਤੋਂ ਬਾਅਦ ਫਿਰ ਉਹ ਕਹਿਣ ਲੱਗ ਪਏ ਵੀ ਯਾਰ ਬੱਚਿਆਂ ਤੋਂ ਕਰਾਉਣਾ ਕੀ ਹੈ, ਮੌਜ ਕਰਦੇ ਆਪਾਂ। ਉਹ ਕਹਿੰਦਾ ਜੇ ਲੋੜ ਪਈ ਕਿਸੇ ਦਾ ਗੋਦ ਲੈ ਲਾਂਗੇ।
ਸਰਬਜੀਤ ਸਿੰਘ ਖਾਲਸਾ ਦੇ ਪਤਨੀ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸੋਸ਼ਲ ਮੀਡੀਆ ਚੱਲ ਰਿਹਾ ਹ- ਹਮ ਦੋ ਹਮਾਰੇ ਦੋ, ਕੀ ਲੱਗਦਾ ਕਿ ਤੁਸੀਂ ਉਹਦੇ ਨਾਲ ਸਹਿਮਤ ਹੈ ਨਹੀਂ?
ਅੱਜ ਜੋ ਪੰਜਾਬ ਦੀ ਇਕੱਲੇ ਦੀ ਨਹੀਂ, ਸਾਰੇ ਭਾਰਤ ਦੀ, ਮੈਂ ਅਸੀਂ ਤਾਂ ਪੰਜਾਬ 'ਚ ਰਹਿੰਦੇ, ਪੰਜਾਬ ਦੀ ਗੱਲ ਵਿਸ਼ੇਸ਼ ਤੌਰ ਤੇ ਕਰਾਂਗੇ ਕਿ ਅਸੀਂ ਸਮਾਜਿਕ ਤੌਰ ਤੇ ਇੰਨੇ ਕੁ ਪਛੜ ਗਏ ਆ ਕਿ ਸਾਡੇ ਸਮਾਜਿਕ ਰਿਸ਼ਤੇ ਮਾਮੇ, ਮਾਮੀਆਂ, ਮਾਸੀਆਂ, ਮਾਸੜ, ਭੂਆ, ਫੁੱਫੜ ਜਾਂ ਤਾਏ, ਚਾਚੇ, ਬਾਬੇ, ਦਾਦੇ, ਉਹ ਰਿਸ਼ਤੇ ਸਾਡੇ ਗਵਾਚਦੇ ਜਾਂਦੇ ਆ।
ਤਾਂ ਹੀ ਸਾਡਾ ਹਨਾ ਸਿੱਖ ਪੰਥ ਨੂੰ।
ਜੀ।
ਚ ਇਹ ਜ਼ਿਆਦਾ ਦੇਖਿਆ ਗਿਆ ਹੈਗਾ ਵੀ ਜਿੰਨੇ ਕੁ ਬੰਦੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਅਖੀਰ ਤੇ ਉਹਨਾਂ ਦਾ ਆਪਰੇਸ਼ਨ ਕਰਕੇ ਜਵਾਕ ਕਰਦੇ ਆ, ਜਿਹਦੇ ਤੋਂ ਅੱਜ ਕੱਲ ਨਵੇਂ-ਨਵੇਂ ਬੱਚੇ ਜਿਹੜੇ ਇਹ ਸੁਣ ਸੁਣ ਕੇ ਢਿੱਡ ਪੜਾਉਣ ਦੀਆਂ ਗੱਲਾਂ ਤੋਂ ਉਹ ਸੋਚਦੇ ਬੱਚਾ ਹੀ ਨਾ ਪੈਦਾ ਕਰੀਏ। ਇਹ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਸੁਨੀਲ ਜਿੰਦਲ। ਸਰਬਜੀਤ ਸਿੰਘ ਖਾਲਸਾ MP ਫਰੀਦਕੋਟ ਇੱਥੇ ਪਹੁੰਚੇ ਆ। ਦੀ ਪਲਾਨਿੰਗ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਰਬਜੀਤ ਸਿੰਘ ਖਾਲਸਾ ਜੁੜੇ ਆ। ਸਰ ਜੀ, ਹਮ ਦੋ ਹਮਾਰੇ ਦੋ ਕਹਿੰਦੇ ਜਿਹੜੇ ਖਾਲਸੇ ਜਿਹੜੇ ਕਿਹੜੇ ਖਾਲਸੇ ਹੈਗੇ ਆ, ਇਹਨਾਂ ਨੂੰ ਦੋ ਨਹੀਂ, ਇਹਨਾਂ ਨੂੰ ਆਪਣਾ ਵੰਸ਼ ਜਿਹੜਾ ਹੋਰ ਵਧਾਉਣਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਬਾਰੇ ਤਾਂ ਜੀ ਹੁਣ ਤਾਂ ਇਹ ਹੋ ਗਿਆ ਵੀ ਇੱਕ ਹੀ ਹੈ ਬੱਚਾ, ਵੀ ਘੱਟੋ ਘੱਟ ਚਾਰ ਬੱਚੇ ਚਾਹੀਦੇ ਆ ਜੀ ਸਿੱਖਾਂ ਦੇ।
ਤੁਸੀਂ ਸਹਿਮਤ ਹੋ ਇਹਦੇ ਨਾਲ?
ਮੈਂ ਇਹਦੇ ਨਾਲ ਸਹਿਮਤ ਹੈ ਜੀ, ਘੱਟੋ ਘੱਟ ਚਾਰ ਬੱਚੇ ਚਾਹੀਦੇ ਸਿੱਖ ਦੇ।
ਜੀ ਜੀ। ਕਿਸ ਤਰ੍ਹਾਂ ਲੱਗਦਾ ਕਿ ਫਿਰ ਉਹਦੇ ਨਾਲ ਫਿਰ ਕੀ ਲੱਗਦਾ ਵੀ ਤੁਹਾਡੇ ਜਿਹੜਾ ਹੈਗਾ ਉਹ ਸਿੱਖ ਪੰਥ ਦੇ ਵਿੱਚ ਗਰੋਥ ਵਧੂਗੀ?
ਹਾਂ, ਗਰੋਥ, ਹਾਂ ਹਾਂ।
ਹੋਰ ਕੀ ਤੁਸੀਂ ਆਪਦੇ ਵੱਲੋਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਨੂੰ ਲੈ ਕੇ?
ਹਾਂ, ਨਹੀਂ, ਆਹੀ ਹੈ ਜੀ ਵੀ ਗਾਂਹ ਜੋ ਤੁਹਾਨੂੰ ਕਹੀ ਹੈ ਗੱਲ ਵੀ ਚਾਰ ਬੱਚੇ ਚਾਹੀਦੇ ਆ ਸਿੱਖ ਪਰਿਵਾਰ।
ਸਰਬਜੀਤ ਸਿੰਘ ਖਾਲਸਾ ਦੇ ਪਤਨੀ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ MP ਸਾਹਿਬ ਨੇ ਕਿਹਾ, ਸੋਸ਼ਲ ਮੀਡੀਆ ਚੱਲ ਰਿਹਾ ਹ- ਹਮ ਦੋ ਹਮਾਰੇ ਦੋ, ਕੀ ਲੱਗਦਾ ਕਿ ਤੁਸੀਂ ਉਹਦੇ ਨਾਲ ਸਹਿਮਤ ਹੈਗੇ ਜੀ?
ਨਹੀਂ, ਠੀਕ ਹੈ ਜੀ, ਹੱਕ ਚਾਹੀਦਾ ਸਾਡੇ ਲੋਕ ਵਧੇਗੇ ਤਾਂ ਹੀ ਸਾਡਾ ਹਨਾ ਸਿੱਖ ਪੰਥ ਨੂੰ।
ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ MP ਸਰਬਜੀਤ ਸਿੰਘ ਖਾਲਸਾ ਜਿਹੜੇ ਹੈਗੇ ਆ ਉਹ ਕੋਟਕਪੂਰੇ ਵਿੱਚ ਪਹੁੰਚੇ ਆ। ਸੋਸ਼ਲ ਮੀਡੀਆ ਤੇ ਜੋ ਵਾਇਰਲ ਵੀਡੀਓ ਚੱਲ ਰਹੀਆਂ ਕਿ ਅ, ਹਮ ਦੋ ਹਮਾਰੇ ਦੋ ਨੂੰ ਲੈ ਕੇ ਜਿਹੜਾ ਹੈਗਾ ਉਹ ਪੋਪੂਲੇਸ਼ਨ ਜਿਹੜੀ ਹੈਗੀ ਸਿੱਖ ਜਥੇਬੰਦੀ ਨੂੰ ਜਿਹੜੀ ਹੈਗੀ ਵਧਾਉਣੀ ਚਾਹੀਦੀ ਹੈ, ਤਾਂ ਉਸ ਨੂੰ ਲੈ ਕੇ ਸਰਬਜੀਤ ਸਿੰਘ ਖਾਲਸਾ ਨੇ ਵੀ ਜਿਹੜੇ ਹੈਗੇ ਹਾਮੀ ਭਰੀ ਆ ਕਿ ਜਿਹੜੇ ਬੱਚੇ ਜਿਹੜੇ ਹੈਗੇ ਆ ਉਹ ਖਾਲਸਾ ਦੇ ਬੱਚੇ ਜਿਹੜੇ ਹੈਗੇ ਜ਼ਿਆਦਾ ਹੋਣੇ ਚਾਹੀਦੇ।
ਮੋਚੀ ਅਸ਼ੋਕ ਕੁਮਾਰ ਜੁੜੇ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ, MP ਸਾਹਿਬ ਕਹਿੰਦੇ ਆ ਕਿ ਬੱਚੇ ਚਾਰ ਤੋਂ ਵੱਧ ਜੰਮਣੇ ਚਾਹੀਦੇ ਜਾਂ ਚਾਰ ਤੋਂ ਘੱਟੋ ਘੱਟ ਹੋਣ, ਕਿਵੇਂ ਦੇਖਦੇ ਹੋ?
MP ਸਾਹਿਬ ਕਹਿੰਦੇ ਆ ਉਹਨਾਂ ਨੂੰ ਤਾਂ ਤਨਖਾਹ ਵੀ ਆਉਂਦੀ ਆ, ਉਹ ਬਾਅਦ ਚ ਜਿਵੇਂ ਰਿਟਾਇਰ ਹੋ ਗਏ ਤਾਂ ਉਹਨਾਂ ਨੂੰ ਪੈਨਸ਼ਨ ਵੀ ਆਊਗੀ। ਅਸੀਂ ਤਾਂ ਦਿਹਾੜੀ ਦੱਪੇ ਵਾਲੇ ਆ, ਸਾਨੂੰ ਤਾਂ ਉਹੀ ਸ਼ਾਮ ਨੂੰ ਉਹੀ ਜਿਵੇਂ ਤਾਜ਼ਾ ਤਾਜ਼ਾ ਖੂਹ ਖੂਹ ਪੱਟਣਾ ਤੇ ਤਾਜ਼ਾ ਹੀ ਪਾਣੀ ਪੀਣਾ, ਸਾਡਾ ਤਾਂ ਉਹ ਹਿਸਾਬ ਆ। MP ਸਾਹਿਬ ਜਿਸ ਹਿਸਾਬ ਨਾਲ ਕਹਿ ਰਹੇ ਆ, ਮਿਡਲ ਕਲਾਸ ਤਾਂ ਬਸ ਇੱਕ ਦੋ ਹੀ ਜੰਮ ਸਕਦਾ। ਬੱਚੇ ਜਿਵੇਂ ਜੰਮਣ ਦੇ ਕਹਿ ਰਹੇ ਆ ਤੇ ਬੱਚਿਆਂ ਦੀ ਫੇਵਰ ਵਾਸਤੇ ਸਰਕਾਰ ਦਵੇ ਕੁਛ, ਫਿਰ ਤਾਂ ਅਸੀਂ ਜੰਮ ਦਾਂਗੇ ਹੋਰ ਵੀ। ਜਿਹਦੇ ਕੋਲੇ ਹੈਗੇ ਆ ਸਾਰਾ ਕੁਛ ਆ, ਉਹ ਤਾਂ ਜਿੰਨੇ ਮਰਜ਼ੀ ਜੰਮ ਸਕਦਾ।
ਜਿਵੇਂ ਤੁਸੀਂ ਕਹਿੰਦੇ ਮਿਡਲ ਕਲਾਸ ਜਾਂ ਗਰੀਬ ਦੀ ਗੱਲ ਕਰ ਰਹੇ ਹੋ, ਪਹਿਲਾਂ ਤਾਂ ਤੁਹਾਡੇ ਨਾਲੋਂ ਵੀ ਜ਼ਿਆਦਾ ਗਰੀਬ ਸੀ, ਉਹਨਾਂ ਦੇ ਦਸ ਦਸ ਬਾਰਾਂ ਬਾਰਾਂ ਬੱਚੇ ਹੁੰਦੇ ਸੀਗੇ, ਹੁਣ ਕੀ ਗੱਲ ਹੋ ਗਈ?
ਉਹ ਉਹ ਸਮਾਂ ਹੋਰ ਸੀ, ਉਹ ਜਮਾਂ ਸਸਤਾ ਸਮਾਂ ਸੀ।
ਹਾਂ
ਅੱਜ ਕੱਲ ਮਹਿੰਗਾਈ ਵਾਲੀ ਆ, ਮਹਿੰਗਾਈ 'ਚ ਬੱਚਾ ਪੜ੍ਹਾਉਣਾ ਬੜਾ ਔਖਾ।
ਹਾਂ ਹਾਂ
ਉਸ ਟਾਈਮ ਤੇ ਜ਼ਮਾਨੇ ਹੋਰ ਸੀ, ਸਿੱਧਰੇ ਜ਼ਮਾਨੇ ਸੀ, ਕੋਈ ਜਿਵੇਂ ਨਾ ਮਹਿੰਗਾਈ ਹੈ ਨਹੀਂ, ਸਸਤਾ ਸੀ ਸਾਰਾ ਕੁਝ, ਕਣਕ ਕੁਣਕ ਜਿਵੇਂ ਦੁੱਧ ਪਾਣੀ ਤੇ ਸਾਰਾ ਕੁਝ ਘਰ ਦਾ ਹੀ ਹੁੰਦਾ ਸੀ, ਪਸ਼ੂ ਡੰਗਰ ਸਾਰੇ ਆਪਦੇ ਹੀ ਹੁੰਦੇ ਸੀ, ਕੋਈ ਸਬਜ਼ੀ ਦਾ ਨਹੀਂ ਸੀ, ਕੋਈ ਕੋਈ ਚੀਜ਼ ਮੁ- ਕੋਈ ਚੀਜ਼ ਚੀਜ਼ ਵੀ ਮੁੱਲ ਦੀ ਨਹੀਂ ਸੀ ਪਹਿਲਾਂ ਪਹਿਲਾਂ ਵਾਲੇ ਜ਼ਮਾਨੇ 'ਚ, ਤਾਂ ਉਹ ਜੰਮੀ ਤੁਰੀ ਜਾਂਦੇ ਸੀ।
ਹੂੰ
ਅੱਜ ਕੱਲ ਹਰੇਕ ਚੀਜ਼ ਹੀ ਮੁੱਲ ਦੀ ਹੈ ਨਾ, ਕੋਈ ਹੁਣ ਚੁੱਲ੍ਹੇ ਹੈਗੇ ਘਰਾਂ ਦੇ, ਗੈਸ ਸਿਲੰਡਰ, ਬਿਜਲੀ, ਹਰੇਕ ਚੀਜ਼ ਹੈ। ਜਿਵੇਂ ਹੁਣ ਤਾਂ ਚਟਣੀ ਵੀ ਮਹਿੰਗੀ ਪੈਂਦੀ ਹੈ, ਪਹਿਲਾਂ ਤਾਂ ਜਿਵੇਂ ਸਾਰਾ ਕੁਝ ਸਸਤੇ ਸੀ ਸੌਦੇ, ਬਸ ਸਸਤੇ ਤਾਂ ਜੰਮਣ ਤੇ ਸੀ।
ਜਿਵੇਂ ਤਾਂ ਜੰਮੀ ਤੁਰੀ ਜਾਂਦੇ ਆ। ਇੱਕ ਅਨਪੜ੍ਹਤਾ ਸੀ ਉਹਨਾਂ ਨੂੰ ਜੰਮਣ ਤੇ ਹੀ ਹੁੰਦੇ ਸੀ ਬਸ। ਹੁਣ ਮਾੜੇ ਜਿਵੇਂ ਇੱਕ ਸ਼ਰਮ ਆਉਂਦੀ ਹੈ ਲੋਕਾਂ ਨੂੰ, ਜਿਵੇਂ ਇਹ ਵੀ ਚੱਕਰ ਮੰਨਦੇ ਆ ਤੇ ਇੱਕ ਬੱਚਿਆਂ ਨੂੰ ਜਿਵੇਂ ਬ- ਇੱਕ ਦੋ ਬਸ ਬਹੁਤ ਆ, ਦੋ ਬਸ ਹੱਦੋਂ ਵੱਧ। ਬੱਚਿਆਂ ਨੂੰ ਸਹੀ ਪੜ੍ਹਾਉਣਾ ਲਿਖਾਉਣਾ ਸਾਰਾ ਕੁਝ ਕਰਨਾ, ਦੋ ਹੀ ਬਹੁਤ ਆ।
ਨਹੀਂ, ਕੀ ਸਮਝਦੇ ਫਿਰ MP ਦਾ ਬਿਆਨ ਫਿਰ ਗਲਤ ਹੈ?
ਜੰਮਣ ਤੋਂ ਲੈ ਕੇ ਵੀਹ ਸਾਲ ਤੱਕ ਸਰਕਾਰ ਪਾਲੇ ਉਹਨਾਂ ਨੂੰ, ਫਿਰ ਤਾਂ ਜੰਮ ਸਕਦੇ ਆ।
ਠੀਕ ਹੈ।
ਸਰਕਾਰ ਜਿਵੇਂ ਦੇਵੇ, ਜਿਵੇਂ ਬਾਹਰਲੀ ਕੰਟਰੀਆਂ ਦਿੰਦੀਆਂ, ਉਹ ਚੀਜ਼ ਲਾਗੂ ਹੋਵੇ ਤਾਂ ਕਰ ਦਿਆਂਗੇ। ਇਹ ਇਹ ਹੈ ਸਾਡਾ ਤਾਂ ਬਸ।
ਅਸ਼ੋਕ ਕੁਮਾਰ ਮੋਚੀ ਨੇ, ਇਹਨਾਂ ਦਾ ਕਹਿਣਾ ਹੈ ਕਿ MP ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਜੇ ਘਰੋਂ ਸਾਡੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਗੇ ਵੀਹ ਸਾਲ ਤੱਕ ਤਾਂ ਅਸੀਂ ਬੱਚੇ ਪੈਦਾ ਕਰ ਲਾਂਗੇ, ਪਰ MP ਸਾਹਿਬ ਨੇ ਤਾਂ ਤਨਖਾਹ ਵੀ ਲਈ ਜਾਣੀ ਹੈ ਤੇ ਪੈਨਸ਼ਨ ਵੀ ਲਈ ਜਾਣੀ ਆ, ਪਰ ਸਾਡੇ ਗਰੀਬਾਂ ਨੂੰ ਜਦੋਂ ਅਸੀਂ ਜਵਾਕ ਜੰਮਾਂਗੇ ਤਾਂ ਜਵਾਕ ਪਾਲਾਂਗੇ ਕਿਵੇਂ? ਪਰ ਇਹਨਾਂ ਦਾ ਕਹਿਣਾ ਹੈ ਕਿ ਇਹ ਚੀਜ਼ ਜਿਹੜੇ ਹੈਗੇ ਉਹਨਾਂ ਦੇ ਬਿਆਨ ਇਹ ਗਲਤ ਹੈ। ਜੇਕਰ ਉਹ ਬਿਆਨ ਇਹ ਦਿੰਦੇ ਆ ਤਾਂ ਉਹ ਸਾਡੇ ਬੱਚਿਆਂ ਦਾ ਵੀਹ ਸਾਲ ਤੱਕ ਪਾਲਣ ਪੋਸ਼ਣ ਵੀ ਜ਼ਰੂਰ ਕਰਨ। ਕਮਲ ਜੀ, ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਮੈਂ ਪ੍ਰਧਾਨ ਸਨਾਤਨ ਪ੍ਰਚਾਰ ਸਮਿਤੀ ਕੋਟਕਪੂਰਾ। ਜੋ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਹਾ, ਮੈਂ ਬਿਲਕੁਲ ਠੀਕ ਸਮਝਦਾ ਉਹਨੂੰ। ਜੇਕਰ ਉਹਨਾਂ ਨੇ ਕਿਹਾ ਵੀ ਸਾਨੂੰ ਸਨਾਤਨੀਆਂ ਨੂੰ ਜਿਹੜੇ ਹੈ ਆਪਣੇ ਚਾਰ ਬੱਚੇ ਪੈਦਾ ਕਰਨੇ ਚਾਹੀਦੇ ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੀ ਸਾਡੀ ਆਬਾਦੀ ਜਿਹੜੀ ਸੀ ਪੰਜਾਹ ਕਰੋੜ ਦੇ ਕਰੀਬ ਸੀ, ਜਿਹੜੀ ਕਿ ਅੱਜ ਸੌ ਕਰੋੜ ਤੇ ਪਹੁੰਚੀ ਹੈ, ਡਬਲ। ਇਸ ਦੇ ਉਲਟ ਇੱਕ ਦੂਜੇ ਸਮੁਦਾਇ ਦੀ ਆਬਾਦੀ ਜਿਹੜੀ ਉਸ ਵੇਲੇ ਦੋ ਕਰੋੜ ਸੀ, ਅੱਜ ਉਹ ਪੱਚੀ ਕਰੋੜ ਜਿਹੜੀ ਹੋ ਚੁੱਕੀ ਹੈ, ਜੋ ਕਿ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਔਰ ਮੈਂ ਚਾਹੂੰਗਾ ਜਿੰਨੇ ਵੀ ਸਨਾਤਨੀ ਹੈ, ਜੋ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਵਧੀਆ ਦੇ ਸਕਦੇ ਹੈ, ਉਹਨਾਂ ਨੂੰ ਜ਼ਰੂਰ ਚਾਰ ਚਾਰ ਬੱਚੇ ਜਿਹੜੇ ਹੈ ਉਹ ਪੈਦਾ ਕਰਨੇ ਚਾਹੀਦੇ ਹੈ। ਸਾਰੇ ਸਨਾਤਨੀਆਂ ਨੂੰ ਮੇਰੀ ਬੇਨਤੀ ਹੈ ਕਿ ਜੋ ਚਾਰ ਬੱਚੇ ਹੈ ਉਹ ਜ਼ਰੂਰ ਪੈਦਾ ਕਰਨੇ ਚਾਹੀਦੇ ਹੈ। ਇੱਕ ਜਿਹੜਾ ਹੋਰ ਪੰਜਾਬ ਦੇ ਲਈ ਗੰਭੀਰ ਵਿਸ਼ਾ ਖੜਾ ਹੋ ਚੁੱਕਿਆ ਹੈ, ਉਹ ਹੈ ਕਿ ਅੱਜ ਕਨਵਰਟ ਹੋ ਕੇ ਸਾਡੇ ਗਰੀਬ ਸਮੁਦਾਇ ਦੇ ਲੋਕ ਔਰ ਖਾਸ ਤੌਰ ਤੇ ਜੋ ਗਰੀਬ ਵਰਗ, ਮਜ਼੍ਹਬੀ ਸਿੱਖ ਵਰਗ, ਦੂਸਰਾ ਵਰਗ, ਉਹ ਕ੍ਰਿਸਚਨ ਧਰਮ ਜਿਹੜਾ ਅਪਣਾ ਰਿਹਾ ਹੈ। ਤਾਂ ਪਰ ਸਾਨੂੰ ਇਹ ਵੀ ਚਾਹੀਦਾ ਹੈ ਕਿ ਉਹ ਸਾਡੇ ਜੋ ਸਨਾਤਨੀ ਹੈ ਉਹ ਆਪਣੇ ਧਰਮ ਤੋਂ ਕਿਉਂ ਵਿਮੁਖ ਹੋ ਰਹੇ ਹੈ, ਉਹਨਾਂ ਵਿੱਚ ਅਸੀਂ ਕੀ ਘਾਟ ਹੈ ਜਾਂ ਉਹ ਸਾਡੇ ਤੋਂ ਕਿਉਂ ਪਰੇ ਹੁੰਦੇ ਜਾ ਰਹੇ ਹੈ, ਇਹ ਵੀ ਸਾਨੂੰ ਇੱਕ ਉਹਨਾਂ ਵੱਲ ਧਿਆਨ ਦੇਣਾ ਪਏਗਾ। ਬਹੁਤ ਲੋਕ ਜਿਹੜੇ ਪਿੰਡਾਂ ਦੇ ਪਿੰਡ ਈਸਾਈ ਬਣ ਚੁੱਕੇ ਹੈ ਔਰ ਇਸ ਵੱਲ ਹੁਣ ਇਹ ਜਿਹੜੀ ਮ- ਮ- ਮਾਲਵੇ ਵੱਲ ਵੀ ਜਿਹੜਾ ਵੱਧਦਾ ਜਾ ਰਿਹਾ ਹੈ। ਔਰ ਮੇਰੇ ਖਿਆਲ ਸ਼ਾਇਦ ਕੋਈ ਐਸਾ ਪਿੰਡ ਨਹੀਂ ਜਿੱਥੇ ਕੋਈ ਚਰਚ ਜਿਹੜੀ ਹੈ ਉਹ ਨਹੀਂ ਬਣੀ। ਉਹ ਬ- ਗੰਭੀਰਤਾ ਦਾ ਵਿਸ਼ਾ ਇਹ ਹੈ, ਸਾਨੂੰ ਕਿਸੇ ਧਰਮ ਨਾਲ ਕੋਈ ਚਿੜ ਨਹੀਂ ਹੈ, ਈਸਾਈ ਧਰਮ ਨਾਲ ਸਾਨੂੰ ਕੋਈ ਚਿੜ ਨਹੀਂ ਹੈ। ਸਾਡਾ ਵਿਸ਼ਾ ਇਹ ਹੈ ਕਿ ਉਹ ਸਾਡਾ ਧਰਮ ਛੱਡ ਕੇ ਈਸਾਈ ਕਿਉਂ ਮੰਨਦੇ ਜਾ ਰਹੇ ਹੈ। ਇਸ ਵਿਸ਼ੇ ਤੇ ਜੋ ਸਾਡੀ ਸਨਾਤਨ ਧਰਮੀਆਂ ਦੀ ਜਾਂ ਜੋ ਸਰਵੋੱਚ ਸੰਸਥਾਵਾਂ ਹੈ, ਜੋ ਰਹਿਨੁਮਾਈ ਸਾਡੀਆਂ ਕਰਦੀਆਂ, ਉਹਨਾਂ ਨੂੰ ਇਹ ਵਿਸ਼ਾ ਜ਼ਰੂਰ ਹੈ ਵਿਚਾਰਨਾ ਚਾਹੀਦਾ ਹੈ।
ਸ਼ਿਵ ਸੈਨਾ ਜਨਰਲ ਸੈਕਟਰੀ ਅਸ਼ੋਕ ਜੋੜਾ ਜੋੜਾ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਹਾਂ। ਜੋੜਾ ਸਾਹਿਬ, ਕਿਸ ਤਰ੍ਹਾਂ ਸਮਝਦੇ ਤੁਸੀਂ MP ਦੇ ਬਿਆਨ ਨੂੰ?
ਇਹੋ ਜਿਹੇ ਬਿਆਨ ਜਿਹੜੇ ਹੈਗੇ ਆ, ਹਾਸੋਹੀਣੇ ਬਿਆਨ ਆ। ਉਹਨਾਂ ਦਾ ਬਿਆਨ ਸੁਣਿਆ ਕਿ ਚਾਰ ਬੱਚੇ ਜਾਣੇ ਹੋਣੇ ਚਾਹੀਦੇ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਉਹਨਾਂ ਬੱਚਿਆਂ ਨੂੰ ਜੇ ਚਾਰ ਜੰਮੇ ਆ, ਜੇ ਤੁਹਾਡੇ ਕਹਿਣ ਤੇ ਜੇ ਲੋਕ ਜੰਮ ਲੈਣੇ ਚਾਰ ਚਾਰ ਬੱਚੇ, ਉਹਨਾਂ ਬੱਚਿਆਂ ਨੂੰ ਰੁਜ਼ਗਾਰ ਤੇ ਰੋਟੀ ਕੌਣ ਦੇਊਗਾ?
ਤੁਹਾਡਾ ਬਾਪੂ ਵੀ ਹੋਊਗਾ। ਰੁਜ਼ਗਾਰ ਵੀ ਚਾਹੀਦਾ ਨਾ, ਕਹਿੰਦੇ ਬੱਚੇ ਜੰਮ ਕੇ ਸੜਕਾਂ ਤੇ ਥੋੜ੍ਹ ਸੁੱਟ ਲੈਣੇ ਆ। ਉਹਨਾਂ ਨੂੰ ਐਜੂਕੇਸ਼ਨ ਵੀ ਚਾਹੀਦੀ ਆ, ਰੁਜ਼ਗਾਰ ਵੀ ਚਾਹੀਦਾ, ਉਹਨਾਂ ਦਾ ਪਾਲਣ ਪੋਸ਼ਣ ਵੀ ਚਾਹੀਦਾ, ਸਭ ਕੁਝ ਚਾਹੀਦਾ, ਕੀ ਨਹੀਂ ਚਾਹੀਦਾ? ਕਦੇ ਕਹਿੰਦੇ ਪ੍ਰਵਾਸੀ ਭਜਾਓ, ਕਦੇ ਕਹਿੰਦੇ ਚਾਰ ਜ- ਬੱਚੇ ਜੰਮੋ। ਯਾਰ, ਮਜ਼ਾਕ ਬਣਾ ਕੇ ਰੱਖ ਲਿਆ ਹਿੰਦੁਸਤਾਨ ਨੂੰ ਇਹਨਾਂ ਨੇ। ਅੱਜ ਦੇਖੋ, ਸਾਡਾ ਦੇਸ਼ ਵਰਲਡ ਨੂੰ ਕ੍ਰਾਸ ਕਰ ਗਿਆ ਜਨਸੰਖਿਆ ਦੇ ਵਿੱਚ। ਮੈਂ ਤਾਂ ਸਰਕਾਰ, ਕੇਂਦਰ ਸਰਕਾਰ ਤੋਂ ਵਾਰ-ਵਾਰ ਇਹੀ ਮੰਗ ਕਰੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜਨਸੰਖਿਆ ਨਿਯੰਤਰਣ ਬਿੱਲ ਲੈ ਕੇ ਆਓ, ਤਾਂ ਕਿ ਹਿੰਦੁਸਤਾਨ ਦੀ ਆਬਾਦੀ ਨੂੰ ਘਟਾਇਆ ਜਾ ਸਕੇ, ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਸਕੇ। ਬੱਚੇ ਜਿਹੜੇ ਫੋਰਨ 'ਚ ਜਾ ਕੇ ਪੈਸੇ ਲੁਟਾ ਰਹੇ ਆ, ਉਹਨਾਂ ਨੂੰ ਹਿੰਦੁਸਤਾਨ 'ਚ ਜਿਹੜੇ ਹੈਗੇ ਆ ਰੁਜ਼ਗਾਰ ਦਿੱਤਾ ਜਾ ਸਕੇ, ਐਜੂਕੇਸ਼ਨ ਦਿੱਤੀ ਜਾ ਸਕੇ। ਦੂਜੀ ਗੱਲ, ਇੱਕ ਸਿਵਲ ਕੋਡ ਬਿੱਲ ਵੀ ਨਾਲ ਹੀ ਲੈ ਕੇ ਆਉਣ, ਤਾਂ ਕਿ ਸਿਵਲ ਕੋਡ ਬਿੱਲ ਦਾ ਮਤਲਬ ਇਹ ਆ ਵੀ ਇੱਕ ਨਾਗਰਿਕ ਜਿਹੜਾ ਹਿੰਦੁਸਤਾਨ ਦਾ ਨਾਗਰਿਕ ਆ, ਉਹ ਸਭ ਦੇ ਉਹਦੇ ਇੱਕੋ ਹੀ ਕਾਨੂੰਨ ਲਾਗੂ ਹੋਣਾ ਚਾਹੀਦਾ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਚਾਹੇ ਮੁਸਲਮਾਨ ਆ, ਇੱਕੋ ਹੀ ਵਿਆਹ ਕਰਾਊਗਾ ਤੇ ਦੋ ਹੀ ਬੱਚੇ ਜੰਮੂਗਾ, ਤਾਂ ਕਿ ਜਨਸੰਖਿਆ ਨਿਯੰਤਰਣ ਬਿੱਲ ਜੇ ਕੋਈ ਲੈ ਕੇ ਆਉਣਾ ਤਾਂ ਇਹਦਾ ਇਹ ਮਤਲਬ ਨਹੀਂਗਾ ਵੀ ਜੇ ਬੱਚੇ ਤੁਸੀਂ ਹੁਣ ਜੰਮੋਗੇ ਤਾਂ ਵੋਟ ਜ਼ਰੂਰੀ ਹੈ ਕਿ ਵੋਟ ਤੋਂ ਗੱਡੀ ਬਣੂਗਾ, ਉਹ ਤੁਹਾਨੂੰ ਜਿਹੜਾ ਰਿਪਰੈਜ਼ੈਂਟ ਕਰੂਗਾ। ਅੱਜ ਕੱਲ੍ਹ ਦੇਖੋ, ਫੋਰਨ ਵਿੱਚ ਜਾ ਕੇ ਕਿੰਨੇ ਬੱਚੇ ਜਿਹੜੇ ਆ ਗਏ ਆ ਆਪਦੇ ਵਾਲ ਕਟਾ ਰਹੇ ਆ, ਕਿੰਨੇ ਕੇਸਾਂ ਦੀ ਬੇਅਦਬੀ ਹੋ ਰਹੀ ਆ, ਕਿੰਨੇ ਜਿਹੜੇ ਈਸਾਈ ਬਣ ਰਹੇ ਆ ਸਿੱਖ। ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਤੁਸੀਂ ਉਹਨਾਂ ਨੂੰ ਆਪਦੇ ਜਿਹੜੇ ਆ ਧਰਮ ਦੇ ਵਿੱਚ ਪਰਿਪੱਕ ਕਰੋ। ਅੱਜ ਅਸੀਂ ਉਹਨਾਂ ਨੂੰ ਸਹੀ ਸੇਧ ਨਹੀਂ ਦੇ ਸਕਦੇ ਤਾਂ ਤਾਂ ਵੀ ਉਹ ਦੂਜੇ ਧਰਮਾਂ ਦੇ ਵਿੱਚ ਜਾ ਕੇ ਕਨਵਰਟ ਹੋ ਰਹੇ ਆ ਨਾ। ਅੱਜ ਈਸਾਈ ਧਰਮ ਕਿੱਥੋਂ ਲੈ ਕੇ ਕਿੱਥੋਂ ਤੱਕ ਪਹੁੰਚ ਗਿਆ। ਜੇ ਅਸੀਂ ਉਹਨਾਂ ਨੂੰ ਮਾਨ ਸਨਮਾਨ ਨਹੀਂ ਦੇ ਰਹੇ, ਜਿਹੜੇ ਆ ਸਾਡੇ ਨਾਲ ਜਿਹੜੇ ਜੁੜੇ ਆ ਲੋਅਰ ਤਬਕੇ ਦੇ ਬੰਦੇ ਜਾਂ ਜਿਹੜੇ ਵੀ ਹੈਗੇ ਆ, ਜੇ ਉਹਨਾਂ ਦਾ ਕੋਈ ਕਿਸੇ ਸੈਟੀਸਫੈਕਸ਼ਨ ਨਹੀਂ ਹੁੰਦੀ, ਤਾਂ ਹੀ ਦੂਜੇ ਧਰਮ ਵਿੱਚ ਜਾ ਕੇ ਜੁੜਦਾ। ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਧਰਮ ਦੇ ਪ੍ਰਚਾਰ ਦੇ ਲਈ, ਆਪਣੇ ਧਰਮ ਨੂੰ ਸੁਰੱਖਿਅਤ ਕਰਨ ਦੇ ਲਈ ਆਪਣੇ ਜਿਹੜੇ ਹੈਗੇ ਆ ਉਹ ਪ੍ਰਚਾਰਕਾਂ ਨੂੰ ਸਹੀ ਸੇਧ ਦਿਓ। ਚਾਰ ਚਾਰ ਬੱਚੇ ਜੰਮ ਕੇ ਜਿਹੜਾ ਹੈਗਾ ਅਸੀਂ ਵੋਟ ਬੈਂਕ ਨਹੀਂ ਵਧਾ ਸਕਦੇ। ਵੋਟ ਬੈਂਕ ਵਧਾਉਣਾ ਜਾਂ ਬੱਚੇ ਜੰਮਣਾ ਤਾਂ ਦੇਸ਼ ਦੇ ਵਿੱਚ ਘਾਤਕ ਹੈ ਯਾਰ। ਇਸ ਵੇਲੇ ਵੋਟ ਬੈਂਕ ਹਰ ਕੋਈ ਚਾਹੁੰਦਾ। ਕੋਈ ਕਹਿੰਦਾ ਚਾਰ ਜੰਮੋ, ਕੋਈ ਕਹਿੰਦਾ ਵੀ ਇਹ ਅੱਲਾਹ ਤਾਲਾ ਦੀ ਸਾਡੀ ਰਹਿਮਤ ਆ ਕਿ ਤੁਸੀਂ ਬੱਚੇ ਜੰਮੀ ਚੱਲੋ।
ਸਾਡੇ ਜਿੰਨੇ ਵੀ ਲੋਕ ਪੜ੍ਹੇ ਲਿਖੇ ਆ, ਉਹਨਾਂ ਨੇ ਥੱਲੇ ਵਾਲੇ ਲੋਕਾਂ ਨੂੰ ਵੀ ਇਸ ਚੱਕਰ 'ਚ ਪਾਤਾ। ਉਹ ਬੱਚੇ ਜਦੋਂ ਦੋ ਜਾਂ ਤਿੰਨ ਦੀ ਗੱਲ ਹੁੰਦੀ ਸੀ, ਦੋ ਤੇ ਲੈ ਆਏ ਸਿਆਣੇ ਬੰਦੇ। ਉਸ ਤੋਂ ਜ਼ਿਆਦਾ ਸਿਆਣੇ ਬੰਦੇ ਕਹਿੰਦਾ ਜੀ ਬੱਚਿਆਂ ਤੋਂ ਕੀ ਕਰਾਉਣਾ, ਬੱਚਾ ਤਾਂ ਇੱਕ ਹੀ ਬਹੁਤ ਹੈ। ਨਾਲ ਇਹ ਵੀ ਕਹਿ ਦਿੰਦੇ ਜਿਹਨੇ ਸੇਵਾ ਕਰਨੀ ਹੈ ਤਾਂ ਇੱਕ ਹੀ ਕਰ ਦੂਗਾ। ਅਗਾਂਹ ਇੱਕ ਤੇ ਆ ਗਏ, ਇੱਕ ਤੋਂ ਬਾਅਦ ਫਿਰ ਉਹ ਕਹਿਣ ਲੱਗ ਪਏ ਵੀ ਯਾਰ ਬੱਚਿਆਂ ਤੋਂ ਕਰਾਉਣਾ ਕੀ ਹੈ, ਮੌਜ ਕਰਦੇ ਆਪਾਂ। ਉਹ ਕਹਿੰਦਾ ਜੇ ਲੋੜ ਪਈ ਤਾਂ ਕਹਿੰਦਾ ਆਪਾਂ ਕਿਸੇ ਦਾ ਗੋਦ ਲੈ ਲਾਂਗੇ। ਤੇ ਢੇਕਿਆ ਜਦੋਂ ਆਪ ਤੂੰ ਜੰਮਦਾ ਨਹੀਂ, ਤੇਰੇ ਵਰਗੇ ਹੋਰ ਪੰਜਾਹ ਤੁਰੇ ਫਿਰਦੇ ਆ, ਉਹ ਜਵਾਕ ਹੀ ਪੈਦਾ ਨਾ ਕੋਈ ਕਰਨਗੇ ਤਾਂ ਤੁਸੀਂ ਗੋਦ ਕਿੱਥੋਂ ਲਓਗੇ? ਪਹਿਲਾਂ ਨੈਚੁਰਲ ਪੈਥੀ ਸੀ, ਸਾਡੀਆਂ ਦਾਈਆਂ ਜਿਹੜੀਆਂ ਸੀ ਜਾਂ ਹੋਰ ਸੀ ਇਲਾਕਿਆਂ ਦੇ ਵਿੱਚ, ਉਹਨਾਂ ਨੂੰ ਸਾਰੀ ਨੌਲੇਜ ਸੀ। ਸਾਰਾ ਖਾਣ ਪੀਣ ਜਿਹੜੇ ਜੱਚਾ ਬੱਚਿਆਂ ਨੂੰ ਉਹ ਬੜਾ ਤਰੀਕੇ ਨਾਲ ਸਮਝਾਉਂਦੇ ਸੀ, ਹੱਥ ਬਾਹਰ ਵੀ ਦੇਖਦੇ ਸੀ, ਸੇਫ ਸੀ ਕੰਮ, ਤੇ ਘਰੇ ਹੀ ਆਮ ਤੌਰ ਤੇ ਕਰਾਉ- ਕਰਾਉਂਦੇ ਸੀ। ਅੱਜ ਦੇ ਜਿਹੜੇ ਡਾਕਟਰ ਹੈ ਸਰਕਾਰੀ ਹੈ, ਇਹਨਾਂ ਦੇ ਵਿੱਚ ਇਹ ਜ਼ਿਆਦਾ ਦੇਖਿਆ ਗਿਆ ਹੈਗਾ ਵੀ ਜਿੰਨੇ ਕੁ ਬੰਦੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਅਖੀਰ ਤੇ ਉਹਨਾਂ ਦਾ ਆਪਰੇਸ਼ਨ ਕਰਕੇ ਜਵਾਕ ਕਰਦੇ ਆ, ਜਿਹਦੇ ਤੋਂ ਅੱਜ ਕੱਲ ਨਵੇਂ-ਨਵੇਂ ਬੱਚੇ ਜਿਹੜੇ ਇਹ ਸੁਣ ਸੁਣ ਕੇ ਢਿੱਡ ਪੜਾਉਣ ਦੀਆਂ ਗੱਲਾਂ ਤੋਂ ਉਹ ਸੋਚਦੇ ਬੱਚਾ ਹੀ ਨਾ ਪੈਦਾ ਕਰੀਏ। ਇਹ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵੀ ਇਹ ਚੱਕਰ ਕੀ ਹੈ ਵੀ ਜਿਹੜਾ ਪ੍ਰਾਈਵੇਟ ਸੈਕਟਰ ਦੇ ਜਿਹੜਾ ਕੁਝ ਕੁ ਡਾਕਟਰ ਮੈਂ ਹੈ ਵੀ ਆਹ ਹੀ ਉਹ ਵੀ ਨਾਰਮਲ ਕਿਉਂ ਨਹੀਂ ਹੋ ਰਹੇ, ਵੀ ਨਾਰਮਲ ਬੱਚਿਆਂ ਦੀ ਵੀ ਗਰੋਥ ਹੋਣੀ ਚਾਹੀਦੀ ਹੈ ਕਾਫੀ। ਇਹ ਤਾਂ ਜ਼ਿਆਦਾਤਰ ਇਹੋ ਸੁਣਨ ਨੂੰ ਮਿਲ ਰਿਹਾ ਜੀ ਯਾਰ ਆਪਰੇਸ਼ਨ ਨਾਲ ਬੱਚਾ ਹੋਇਆ। ਹੁਣ ਤਾਂ ਜਿਹਨੂੰ ਪੁੱਛੀਏ ਉਹ ਕਹਿੰਦਾ ਜੀ ਆਪਰੇਸ਼ਨ ਨਾਲ ਹੋਇਆ। ਇਹ ਇਸ ਤੋਂ ਅੱਗੇ ਬੱਚੇ ਜਿਹੜੇ ਆ ਉਹ ਡਰਨ ਲੱਗ ਪਏ। ਇਹ ਬੱਚਿਆਂ ਦੇ ਉੱਤੇ ਉਸ ਦਾ ਬਹੁਤ ਅਸਰ ਹੈ ਵੀ ਬੱਚਿਆਂ ਦੀ ਰੇਸ਼ੋ ਹੋਰ ਘਟੂਗੀ, ਜਿਹੜਾ ਕਿ ਆਪਣਾ ਸਮਾਜਿਕ ਤਾਣੇ ਬਾਣੇ ਵਾਸਤੇ, ਦੇਸ਼ ਵਾਸਤੇ ਬਹੁਤ, ਹਾਂ, ਬਹੁਤ ਜ਼ਿਆਦਾ ਨੁਕਸਾਨ ਵਾਲੀ ਗੱਲ ਹੋ। ਜਿਸ ਪ੍ਰਮਾਤਮਾ ਨੇ ਸਾਰੀ ਦੁਨੀਆ ਵਸਾਈ ਹੈ, ਉਸ ਨੇ ਚੁੰਝ ਵੀ ਬਣਾਈ ਹੈ ਤੇ ਉਹਦਾ ਚੋਗਾ ਵੀ ਬਣਾਇਆ। ਜੋ ਕੀੜਾ ਹੁੰਦਾ ਦੰਦ ਦੇ ਵਿੱਚ ਵੀ ਉਹਦੀ ਖੁਰਾਕ ਮਿਲ ਜਾਂਦੀ ਹੈ। ਜਿਹਨੇ ਚੁੰਝ ਦਿੱਤੀ ਹੈ, ਪੰਛੀ ਆ, ਕੋਈ ਨੌਕਰੀਆਂ ਤਾਂ ਨਹੀਂ ਕਰਕੇ ਆਉਂਦੇ ਵੀ ਨੌਕਰੀ ਕਰਦੇ ਆ ਤਾਂ ਉਹ ਆਪਣਾ ਢਿੱਡ ਭਰਦੇ ਆ। ਪਰਮਾਤਮਾ ਸਭ ਨੂੰ ਦਿੰਦਾ। ਇੰਸਪੈਕਟਰ ਸੀ ਸਾਡੇ, ਉਸ ਨੂੰ ਮੈਂ ਕਿਹਾ ਇੱਕ ਬੱਚਾ ਤੇਰੇ ਤੇ, ਮੈਂ ਕਿਹਾ ਯਾਰ ਇੱਕ ਹੋਰ ਕਰ ਲੈ। ਉਹ ਕਹਿੰਦਾ ਉਹ ਰੱਬ ਦਾ ਨਾਂ ਲੈ। ਮੈਂ ਕਿਹਾ ਰੱਬ ਦਾ ਨਾਂ ਤਾਂ ਤੂੰ ਨਹੀਂ ਲੈਂਦਾ। ਕਹਿੰਦਾ ਜੀ ਇੰਨੀਆਂ ਪੜ੍ਹਾਈਆਂ ਔਖੀਆਂ ਤੇ ਇੰਨਾ ਉਹ ਹੈ ਤੇ ਜਵਾਕ ਤਾਂ ਸਮਝਦਾ ਨਹੀਂ। ਮੈਂ ਕਿਹਾ ਕੱਲੀ ਮੌਜ ਕਰਨ ਵਾਸਤੇ ਨਹੀਂ, ਬੱਚਿਆਂ ਨੂੰ ਸੰਭਾਲਣਾ ਤਾਂ ਪੈਂਦਾ ਹੀ ਹੈ ਹੈਗਾ। ਪਹਿਲਾਂ ਮਾਂ ਪਿਓ ਨੂੰ ਦੇਖ ਜਿਨ੍ਹਾਂ ਨੇ ਤੈਨੂੰ ਇੰਸਪੈਕਟਰ ਬਣਾਤਾ, ਠੀਕ ਹੈ ਨਾ, ਵੀ ਦੋ ਤਿੰਨ ਤਾਂ ਬੱਚੇ ਹੋਣੇ ਚਾਹੀਦੇ ਆ। ਲੋਕ ਇਹੀਓ ਹੀ ਗੱਲ ਤੇ ਆ ਗਏ ਕਿ ਇੱਕ ਦੋ ਇੱਕ ਦੋ ਬੱਚੇ, ਕੋਈ ਇੱਕ ਆਸਟ੍ਰੇਲੀਆ ਚਲਾ ਗਿਆ ਤੇ ਇੱਕ ਕੈਨੇਡਾ ਨਿਕਲ ਗਿਆ। ਇੱਥੇ ਬਜ਼ੁਰਗ ਪਏ ਆ ਇਕੱਲੇ, ਉਹਨਾਂ ਦੀ ਹਾਲਾਤ ਹੋਈ, ਉਹਨਾਂ ਦੀ ਕੋਈ ਦੇਖਭਾਲ ਕਰਨ ਵਾਲਾ ਨਹੀਂ। ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇਹ ਸੁਣਦੇ ਆ ਵੀ ਅਗਲਿਆਂ ਨੂੰ, ਬਜ਼ੁਰਗਾਂ ਨੂੰ ਮਾਰ ਕੇ ਤੇ ਸਾਰਾ ਕੁਝ ਲੁੱਟ ਕੇ ਲੈ ਗਏ। ਕਈ ਇਹ ਵੀ ਸੁਣੇ ਆ ਵੀ ਘਰੇ ਬੈਠੇ ਬੈਠੇ ਮਰ ਗਏ, ਪੰਜਾਂ ਸਾਲਾਂ ਬਾਅਦ ਆ ਕੇ ਦੇਖਿਆ ਘਰ ਤੇ ਲਾਸ਼ ਪਈ ਆ ਉਹਨਾਂ ਦੀ, ਬਦਬੂ ਮਾਰ ਕੇ ਖਤਮ ਹੋ ਗਈ। ਚਾਹੇ ਹਿੰਦੂ ਹੋਵੇ ਚਾਹੇ ਸਿੱਖ ਹੋਵੇ, ਥੋੜਾ ਮੋਟਾ ਪ੍ਰਮਾਤਮਾ ਦੇ ਹੁਕਮ 'ਚ ਰਹਿਣਾ ਚਾਹੀਦਾ। ਬੱਚਿਆਂ ਦੀ ਜਿਹੜੀ ਗਰੋਥ ਹੈ ਤਿੰਨ ਚਾਰ ਹੋਣੀ ਚਾਹੀਦੀ ਹੈ।
ਮੈਂ ਅਵਤਾਰ ਸਿੰਘ ਸਹੋਤਾ, ਇੱਕ ਸਮਾਜ ਸੇਵੀ ਹੋਣ ਦੇ ਨਾਤੇ ਮੈਂ ਸਾਰੇ ਦੁਨੀਆ ਨੂੰ, ਵਿਸ਼ੇਸ਼ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹਣਾ ਕਿ ਪਿਛਲੇ ਵੀਹ ਸਾਲਾਂ ਤੋਂ ਸਾਡਾ ਜਿਹੜਾ ਬੁੱਧੀਜੀਵੀ ਵਰਗ ਹੈ, ਜਿਨ੍ਹਾਂ ਨੂੰ ਅਸੀਂ ਕਹਿ ਦਈਏ ਕਿ ਪੜ੍ਹੇ ਲਿਖੇ ਆਪਣਾ ਅਧਿਆਪਕਾ, ਮੁਲਾਜ਼ਮ ਹੈ, ਕਿਸੇ ਵੀ ਜਥੇਬੰਦੀ ਹੈ, ਕਿਸੇ ਵੀ ਵਿਭਾਗ 'ਚੋਂ ਕੰਮ ਕਰਦੇ ਆ, ਉਹ ਇੱਕ ਇੱਕ ਬੱਚੇ ਤੇ ਖੜ ਗਏ। ਔਰ ਮੈਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੂੰ ਜਿੱਥੇ ਮੈਨੂੰ ਪਤਾ ਲੱਗਿਆ, ਮੈਂ ਜਾ ਕੇ ਅਪੀਲ ਵੀ ਕਰਦਾ ਔਰ ਕਰਦਾ ਰਿਹਾ ਕਿ ਤੁਸੀਂ ਘੱਟੋ ਘੱਟ ਜਿਹੜੇ ਲੋਕ ਐਫਰਟ ਕਰ ਸਕਦੇ ਆ, ਜਿਹੜੇ ਲੋਕ ਆਪਦੇ ਆਰਥਿਕ ਵਸੀਲਿਆਂ ਨਾਲ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਆ, ਵਧੀਆ ਤਾਲੀਮ ਦੇ ਸਕਦੇ ਆ, ਸਮਾਜ 'ਚ ਇੱਕ ਚੰਗੇ ਨਾਗਰਿਕ ਬਣਾ ਸਕਦੇ ਆ, ਉਹ ਘੱਟੋ ਘੱਟ ਦੋ ਦੋ ਤਿੰਨ ਤਿੰਨ ਬੱਚੇ ਜ਼ਰੂਰ ਪੈਦਾ ਕਰਨ। ਕਿਉਂਕਿ ਅੱਜ ਦੁਖਾਂਤ ਹੈ ਇੱਕ, ਅੱਜ ਜੋ ਪੰਜਾਬ ਦੀ ਇਕੱਲੇ ਦੀ ਨਹੀਂ, ਸਾਰੇ ਭਾਰਤ ਦੀ, ਮੈਂ ਅਸੀਂ ਤਾਂ ਪੰਜਾਬ 'ਚ ਰਹਿੰਦੇ, ਪੰਜਾਬ ਦੀ ਗੱਲ ਵਿਸ਼ੇਸ਼ ਤੌਰ ਤੇ ਕਰਾਂਗੇ ਕਿ ਅਸੀਂ ਸਮਾਜਿਕ ਤੌਰ ਤੇ ਇੰਨੇ ਕੁ ਪਛੜ ਗਏ ਆ ਕਿ ਸਾਡੇ ਸਮਾਜਿਕ ਰਿਸ਼ਤੇ, ਮਾਮੇ ਮਾਮੀਆਂ, ਮਾਸੀਆਂ, ਮਾਸੜ, ਭੂਆ, ਫੁੱਫੜ ਜਾਂ ਤਾਏ, ਚਾਚੇ, ਬਾਬੇ, ਦਾਦੇ, ਉਹ ਰਿਸ਼ਤੇ ਸਾਡੇ ਗਵਾਚਦੇ ਜਾਂਦੇ ਆ। ਸੋ ਮੈਂ ਸਾਰੇ ਬੁੱਧੀਜੀਵੀਆਂ ਨੂੰ, ਇੰਟੈਲੈਕਚੁਅਲ ਉਹਨਾਂ ਲੋਕਾਂ ਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਅੱਜ ਫਿਰ ਅਪੀਲ ਕਰਦਾ ਕਿ ਸਾਨੂੰ ਇਸ ਗੱਲੋਂ ਗੁਰੇਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਦੇਖਣ ਚ ਆਇਆ ਕਿ ਜਿਹੜੇ ਪੜ੍ਹੇ ਲਿਖੇ ਵੀ ਹੈ, ਚੰਗੇ ਅਹੁਦਿਆਂ ਦੇ ਹੈ, ਉਹ ਇਸ ਗੱਲ ਤੇ ਖੜ ਗਏ ਕਿ ਮਹਿੰਗਾਈ ਬਹੁਤ ਆ ਜੀ, ਬੱਚਿਆਂ ਦੀ ਪੜ੍ਹਾਈ ਬਹੁਤ ਮਹਿੰਗੀ ਆ। ਉਹ ਲੋਹੜਾ ਆ ਗਿਆ ਯਾਰ, ਜੇ ਤੁਸੀਂ ਦੋ ਦੋ ਤਿੰਨ ਤਿੰਨ ਮੁਲਾਜ਼ਮ ਆ ਘਰ ਦੇ, ਤੁਸੀਂ ਨਹੀਂ ਦੋ ਤਿੰਨ ਬੱਚੇ ਪਾਲ ਸਕਦੇ, ਤੇ ਆਮ ਲੋਕ ਜਿਹੜੇ ਜਿਨ੍ਹਾਂ ਦੇ ਕੋਈ ਆਰਥਿਕ ਵਸੀਲੇ ਨਹੀਂ, ਉਹ ਪੰਜ ਪੰਜ ਛੇ ਛੇ ਬੱਚੇ ਅੱਜ ਵੀ ਪੈਦਾ ਕਰ ਰਹੇ ਆ, ਔਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਬੱਚਿਆਂ ਨੂੰ ਤਾਲੀਮ ਕਿਸ ਕਿਸਮ ਦੀ ਦੇਣੀ ਹੈ। ਸੋ ਜਿੱਥੇ ਸਾਡੇ ਸਮਾਜਿਕ ਰਿਸ਼ਤੇ ਵਿਗੜ ਰਹੇ ਆ, ਕਿਉਂਕਿ ਅੱਜ ਜਿਹੜਾ ਕਹਿਰਾਪਣ ਆ ਗਿਆ ਨਾ ਸਾਡੇ ਪਰਿਵਾਰਾਂ 'ਚ, ਕੋਈ ਸਮੱਸਿਆ ਆ ਜੇ, ਅਸੀਂ ਲੱਭਦੇ ਆ ਕਿ ਕੋਈ ਸਾਡਾ ਸਾਨੂੰ ਕੋਈ ਸਹਿਯੋਗ ਦੇਵੇ, ਸਾਡੀ ਕੋਈ ਮਦਦ ਕਰੇ ਵੀ ਅਸੀਂ ਅੱਜ ਦੁਖੀ ਆ। ਪਹਿਲਾਂ ਯਾਰ ਚਾਰ ਚਾਰ ਪੰਜ ਪੰਜ ਬੱਚੇ ਹੁੰਦੇ ਸੀ, ਆਪਾਂ ਸਾਰਿਆਂ ਦੇ ਮਾਂ-ਬਾਪ ਨੇ ਬੱਚੇ ਪਾਲੇ ਆ, ਜਦੋਂ ਕਿ ਆਰਥਿਕ ਵਸੀਲੇ ਵੀ ਇੰਨੇ ਨਹੀਂ ਸੀਗੇ, ਤਾਂ ਜਦੋਂ ਕੋਈ ਤਕਲੀਫ ਆਉਂਦੀ ਸੀ ਜਾਂ ਕੋਈ ਖੁਸ਼ੀ ਦਾ ਦਿਨ ਵੀ ਹੁੰਦਾ ਸੀ, ਅਸੀਂ ਸਾਰੇ ਪਰਿਵਾਰ ਇਕੱਠੇ ਹੁੰਦੇ ਸੀ। ਅੱਜ ਕੱਲਾ ਕੱਲਾ ਪਰਿਵਾਰ ਹੈ, ਔਰ ਅੱਜ ਜਿਹੜਾ ਪੰਜਾਬ ਦੇ ਵਿੱਚ ਜੋ ਨਸ਼ਾ ਵੀ ਹੋ ਰਿਹਾ, ਔਰ ਉਹਦੀ ਮੈਂ ਸਮਝਦਾ ਵੀ ਇਹ ਇੱਕ ਵੱਡਾ ਦੁਖਾਂਤ ਹੈ ਕਿ ਕੱਲਾ ਕੱਲਾ ਬੱਚਾ ਮਾਪੇ ਉਹਦੀਆਂ ਰੀਝਾਂ ਪੂਰਨ ਕਰਦੇ ਆਪ ਦਾ ਜਿਹੜਾ ਭਵਿੱਖ ਖਰਾਬ ਕਰ ਲੈਂਦੇ ਆ, ਔਰ ਉਹਨਾਂ ਨੂੰ ਉਹ ਜਿਹੜੀ ਉਹ ਰੇਸ 'ਚ ਪਏ ਹੋਏ ਆ, ਭਲਾ ਮੋਬਾਈਲਾਂ ਦੀ ਰੇਸ 'ਚ ਆ, ਨਸ਼ੇ ਦੀ ਰੇਸ 'ਚ ਆ, ਜਾਂ ਉਹ ਆਈਲੈਟਸ ਕਰਕੇ ਬਾਹਰ ਜਾਣ ਦੀ ਰੇਸ 'ਚ ਆ, ਉਹ ਉਹਨਾਂ ਦੀਆਂ ਰੀਝਾਂ ਪੂਰੀਆਂ ਕਰਦੇ ਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਜਿੱਥੇ ਸਾਡੇ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਜਿਹੜੀਆਂ ਕਮਜ਼ੋਰੀਆਂ ਆ ਰਹੀਆਂ, ਉਹ ਇਹੀ ਹੈ ਕਿ ਅਸੀਂ ਘੱਟੋ ਘੱਟ ਬੁੱਧੀਜੀਵੀ ਲੋਕ, ਜਿਹੜੇ ਪੜ੍ਹੇ ਲਿਖੇ ਲੋਕ ਆ, ਸਾਨੂੰ ਬੱਚੇ ਜਿਹੜੇ ਦੋ ਦੋ ਤਿੰਨ ਤਿੰਨ ਜ਼ਰੂਰ ਪੈਦਾ ਕਰਨੇ ਚਾਹੀਦੇ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਸੰਦੇਸ਼ ਦਿੰਦਾ, ਕਿਉਂਕਿ ਮੈਂ ਸਮਾਜ ਵਿੱਚ ਵਿਚਰਦਾ, ਸਾਰੀਆਂ ਕੌਮਾਂ ਨਾਲ ਮੇਰਾ ਵਾਹ, ਸਾਰੇ ਵਿਭਾਗਾਂ, ਮੈਂ ਤੀਹ ਸਾਲ ਪੜ੍ਹਾਇਆ ਜੀ, ਔਰ ਮੇਰਾ ਅਧਿਆਪਕ ਜਗਤ ਨਾਲ, ਸਿੱਖਿਆ ਵਿਭਾਗ ਦੇ ਵਿੱਚ ਬਹੁਤ ਸਾਰੇ ਅਧਿਆਪਕਾਂ ਨਾਲ ਅੱਜ ਵੀ ਮੇਰਾ ਵਾਹ ਹੈਗਾ, ਭਾਵੇਂ ਮੈਂ ਸੇਵਾ ਮੁਕਤ ਹੋ ਚੁੱਕਿਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੋ ਦੋ ਤਿੰਨ ਤਿੰਨ ਜਣੇ ਮੁਲਾਜ਼ਮ ਹੋ, ਵੱਧ ਤੋਂ ਵੱਧ ਬੱਚੇ ਦੋ ਦੋ ਤਿੰਨ ਤਿੰਨ ਜ਼ਰੂਰ ਪੈਦਾ ਕਰੋ ਔਰ ਉਹਨਾਂ ਨੂੰ ਚੰਗੀ ਤਾਲੀਮ ਦਿਓ, ਸਮਾਜ ਨੂੰ ਜਿਹੜੇ ਚੰਗੀ ਸੇਧ ਦੇ ਸਕਣ ਔਰ ਸਮਾਜ ਦੇ ਵਿੱਚ ਇੱਕ ਬੁੱਧੀਜੀਵੀ ਹੋਣ ਦਾ ਇੱਕ ਉਹਨਾਂ ਦਾ ਇੱਕ ਲੋਕਾਂ ਨੂੰ ਇੱਕ ਉਦਾਹਰਨ ਹੋਵੇ ਕਿ ਇਹ ਜਿਹੜੇ ਪੜ੍ਹੇ ਲਿਖੇ ਲੋਕ ਆ, ਇਹਨਾਂ ਦੇ ਬੱਚੇ ਵੀ ਸਿਆਣੇ ਆ ਔਰ ਪੜ੍ਹੇ ਲਿਖੇ ਆ। ਜਿਹੜੇ ਵਿਚਾਰੇ ਆਮ ਲੋਕ ਆ, ਉਹਨਾਂ ਦੀ ਮਜਬੂਰੀ ਹੈ ਕਿ ਉਹ ਚਾਰ ਚਾਰ, ਪੰਜ ਪੰਜ, ਛੇ ਛੇ ਬੱਚੇ ਪੈਦਾ ਅੱਜ ਵੀ ਕਰ ਰਹੇ ਆ। ਜਿਹੜੀ ਵੱਧਦੀ ਹੋਈ ਆਬਾਦੀ, ਉਹ ਉੱਥੇ ਸਮੱਸਿਆ ਹੈ, ਪੜ੍ਹਿਆਂ ਲਿਖਿਆਂ ਦੀ ਆਬਾਦੀ ਘਟ ਰਹੀ ਹੈ। ਸੋ ਅੱਜ ਤੁਸੀਂ ਵੇਖੋ, ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਇੱਕ ਇੱਕ ਵੋਟ ਹੈ, ਇੱਕ ਇੱਕ ਨਿਆਣਾ। ਜੇ ਦੋ ਦੋ ਜਣੇ ਆ, ਮਾਂ-ਬਾਪ ਆ, ਉਹ ਨਿਆਣਾ ਅਮਰੀਕਾ ਅਹ ਅਮਰੀਕਾ ਕੈਨੇਡਾ ਫਿਰਦਾ ਔਰ ਅਸੀਂ ਇੱਥੇ ਜਿਹੜੀਆਂ ਕੋਠੀਆਂ ਵਿਹਲੀਆਂ, ਜਿਹੜੇ ਸਾਡੇ ਅਹ, ਪ੍ਰਵਾਸੀ ਮਜ਼ਦੂਰ ਆ, ਅੱਜ ਅਸੀਂ ਜਿਹੜਾ ਪੰਜਾਬ ਦੇ ਲੋਕ ਕਹਿੰਦੇ ਸਾਡੇ ਦੇ ਭਈਏ ਆ ਗਏ, ਉਹ ਪ੍ਰਵਾਸੀ ਮਜ਼ਦੂਰ ਆ ਕੇ ਉਹਨਾਂ ਕੋਠੀਆਂ ਦੇ ਵਿੱਚ ਰਹਿ ਰਹੇ ਆ ਤੇ ਉਹ ਜਿਹੜੇ ਬਜ਼ੁਰਗ ਮਾਂ-ਬਾਪ ਦੀ ਸਾਂਭ ਸੰਭਾਲ ਕਰਨ ਵਾਸਤੇ ਜਿਹੜੇ ਸਾਡੇ ਨਿਆਣੇ ਬਾਹਰ ਜਾ ਰਹੇ ਆ ਔਰ ਉਹ ਬਾਹਰੋਂ ਆ ਕੇ ਨਾ ਤਾਂ ਉਹ ਪਤਾ ਲੈਂਦੇ ਆ, ਕੋਈ ਬਿਮਾਰ ਵੀ ਹੋ ਜਾਏ ਸਾਡਾ ਬਜ਼ੁਰਗ, ਜੇ ਇੱਥੇ ਵੱਡਾ ਪਰਿਵਾਰ ਹੋਊ, ਘੱਟੋ ਘੱਟ ਕੋਈ ਸਾਂਭ ਤਾਂ ਲਊ। ਔਰ ਜਿਹੜਾ ਇੱਕ ਇੱਕ ਬੱਚਾ ਬਾਹਰ ਬੈਠਾ, ਉਹ ਕਹਿੰਦਾ ਜੀ ਜੇ ਉਹ ਮਰ ਵੀ ਜਾਵੇ ਨਾ ਬੰਦਾ, ਤੇ ਉਹ ਪੈਸੇ ਭੇਜ ਦਿੰਦਾ ਜੀ ਆਪਦੇ ਤਾਇਆਂ ਚਾਚਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ, ਗੁਆਂਢੀਆਂ ਨੂੰ ਕਿ ਇਹਦਾ ਸੰਸਕਾਰ ਕਰ ਦਿਓ, ਇਹਦਾ ਭੋਗ ਪਾ ਦਿਓ, ਮੈਥੋਂ ਨਹੀਂ ਆਇਆ ਜਾਣਾ।
ਬਿਲਕੁਲ, ਤਾਂ ਦੇਖ ਸਕਦੇ ਹੋ, ਆਮ ਲੋਕਾਂ ਵੱਲੋਂ ਸਰਕਾਰਾਂ ਨੂੰ ਘੇਰਿਆ ਜਾਂਦਾ ਹੈ ਬੇਰੁਜ਼ਗਾਰੀ ਨੂੰ ਲੈ ਕੇ। ਉੱਥੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਜ਼ਰੂਰ ਹੈ ਕਿ ਆਪਣਾ ਜਿਹੜਾ ਤੁਸੀਂ ਕਿਸੇ ਧਰਮ ਦੇ ਨਾਲ ਵੀ ਸੰਬੰਧਿਤ ਹੋ, ਤੁਸੀਂ ਆਪਣਾ ਵੰਸ਼ ਜਿਹੜਾ ਹੈਗਾ ਵੱਧ ਤੋਂ ਵੱਧ ਅ, ਬਣਾਓ। ਤਾਂ ਜਿੱਥੇ MP ਸਰਬਜੀਤ ਸਿੰਘ ਖਾਲਸਾ ਵੱਲੋਂ, ਉਹਨਾਂ ਦੀ ਪਤਨੀ ਵੱਲੋਂ ਬਿਆਨ ਦਿੱਤਾ ਗਿਆ ਸਿੱਖ ਜਿਹੜੇ ਹੈਗੇ ਆ ਉਹ ਜ਼ਿਆਦਾ ਤੋਂ ਜ਼ਿਆਦਾ ਬੱਚੇ ਪੈਦਾ ਕਰਨ, ਚਾਰ ਬੱਚੇ ਘੱਟੋ ਘੱਟ ਪੈਦਾ ਕਰਨ, ਪਰ ਉੱਥੇ ਆਮ ਕੁਝ ਲੋਕਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਇਸ ਨੂੰ ਲੈ ਕੇ ਵਿਚਾਰਨਯੋਗ ਹੈ, ਆਪਾਂ ਨੂੰ ਬੱਚੇ ਜਿਹੜੇ ਹੈਗੇ ਵੱਧ ਤੋਂ ਵੱਧ ਜ਼ਰੂਰ ਕਰਨੇ ਚਾਹੀਦੇ ਆ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜੰਦਾ, Lok insaf Tv, ਕੋਟਕਪੁਰਾ।